ਵਾਰਡ ਨੰਬਰ ਨੌਂ ਦੀ ਆਪ ਦੀ ਉਮੀਦਵਾਰ ਮਨਦੀਪ ਕੌਰ ਵੱਲੋਂ ਅੱਜ ਆਪਣੇ ਵਾਰਡ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਵਾਰਡ ਵਾਸੀਆਂ ਦੇ ਘਰ ਘਰ ਜਾ ਕੇ ਵਾਰਡ ਵਾਸੀਆਂ ਨਾਲ ਗੱਲਬਾਤ ਸਾਂਝੀ ਕੀਤੀ ਅਤੇ ਵਾਰਡ ਵਾਸੀਆਂ ਨੂੰ ਦਿਨ ਬ ਦਿਨ ਆ ਰਹੀਆਂ ਸਮੱਸਿਆਵਾਂ ਵੀ ਸੁਣੀਆਂ। ਆਓ ਕਰਦੇ ਹਾਂ ਗੱਲਬਾਤ ਆਪ ਦੀ ਉਮੀਦਵਾਰ
ਹਾਂਜੀ ਮੈਡਮ, ਕੀ ਨਾਮ ਆਪਣਾ?
ਮੇਰਾ ਨਾਮ ਮਨਦੀਪ ਕੌਰ ਬੈਂਸ।
ਮਨਦੀਪ ਕੌਰ, ਵਾਰਡ ਨੰਬਰ ਨੌਂ ਦੇ ਨਾਲ।
ਹਾਂ ਮੈਡਮ, ਤੁਸੀਂ ਕਿਹੜੇ ਵਾਰਡ ਤੋਂ ਖੜੇ ਹੋ ਤੇ ਕਿਹੜੀ ਪਾਰਟੀ ਤੁਹਾਡੀ?
ਮੈਂ ਵਾਰਡ ਨੰਬਰ ਨੌਂ ਤੋਂ ਖੜੀ ਹਾਂ ਜੀ, ਤੇ ਮੈਂ ਆਮ ਆਦਮੀ ਪਾਰਟੀ ਉਸ ਵੱਲੋਂ ਖੜੀ ਹੋਈ ਹਾਂ, ਉਮੀਦਵਾਰ ਹਾਂ। ਮੈਂ ਵਾਰਡ ਨੰਬਰ ਨੌਂ ਚੋਂ ਹਾਂ।
ਮੈਡਮ, ਤੁਹਾਡਾ ਏਜੰਡਾ ਕੀ ਹੈ, ਤੁਹਾਡਾ ਮੈਨੀਫੈਸਟੋ ਕੀ ਹੈ?
ਮੈਨੀਫੈਸਟੋ ਸਾਡਾ ਹੈਗਾ ਜੀ ਵਿਕਾਸ। ਮੇਨ ਸਾਡੀ ਪਾਰਟੀ ਜਿਹੜੀ ਆ ਵਿਕਾਸ ਦੇ ਮੁੱਦੇ ਤੇ ਲੜ ਰਹੀ ਆ, ਤੇ ਮੈਂ ਚਾਹੁੰਦੀ ਹਾਂ ਕਿ ਮਾਲਪੁਰ ਵਿੱਚ ਵੈਸੇ ਬਹੁਤ ਕੰਮ ਹੋਏ ਹਨ, ਆ- ਆਮ ਆਦਮੀ ਪਾਰਟੀ ਬਹੁਤ ਅੱਛਾ ਕੰਮ ਕਰ ਰਹੀ ਆ, ਬ- ਬਲਕਿ ਪੰਜਾਬ ਦੇ ਵਿੱਚ ਇਹ ਬਹੁਤ ਅੱਛਾ ਕੰਮ ਹੋ ਰਿਹਾ। ਪਰ ਜਿੱਦਾਂ ਸਾਡੇ ਪੰ- ਅਹ ਆਪਣੇ ਵਾਰਡ ਦੇ ਵਿੱਚ ਕੋਈ ਸਮੱਸਿਆਵਾਂ ਹੈਗੀਆਂ ਆ, ਜਿਨ੍ਹਾਂ ਨੂੰ ਮੈਂ ਅਮ, ਆਪਣੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮੈਂ ਅਮ, ਕ- ਪੂਰੀਆਂ ਕਰਨੀਆਂ ਚਾਹੂੰਗੀ।
ਕੋਈ ਦੱਸ ਸਕਦੇ ਆ ਕਿਹੜੀਆਂ ਸਮੱਸਿਆਵਾਂ?
ਹਾਂਜੀ, ਜਿੱਦਾਂ ਥੋੜ੍ਹਾ ਜਿਹਾ ਵਿਚਲੇ ਮੁਹੱਲਿਆਂ ਦੇ ਵਿੱਚ ਪਾਣੀ ਦੀ ਪ੍ਰੋਬਲਮ ਆ ਰਹੀ ਆ, ਸੀਵਰੇਜ ਦੀ ਪ੍ਰੋਬਲਮ ਆ। ਵੈਸੇ ਤਾਂ ਸੀਵਰੇਜ ਪੈ ਰਿਹਾ ਸਾਡੇ, ਪਰ ਫਿਰ ਵੀ ਥੋੜ੍ਹਾ ਜਿਹਾ ਨਾਲੀਆਂ ਦਾ ਮੁੱਦਾ ਹੈਗਾ ਆ ਜੀ। ਮੇਨ ਹੈਗਾ ਪਾਣੀ ਦਾ ਪਾਣੀ ਦਾ ਅਤੇ ਇੱਕ ਥੋੜ੍ਹੀਆਂ ਗਲੀਆਂ ਜਿਹੜੀਆਂ ਕਾਫੀ ਟੁੱਟੀਆਂ ਹੋਈਆਂ ਵਿਚਲੇ ਮੁਹੱਲੇ ਦੇ ਵਿੱਚ ਜਿੱਦਾਂ ਆ। ਨਹੀਂ, ਬਾਕੀ ਅ, ਦੇਖੋ, ਸਾਡੀ ਪਾਰਟੀ ਜਿਹੜੀ ਮਿਲ ਕੇ ਕੰਮ ਕਰੂਗੀ, ਸਾਡੇ ਤੇਰਾਂ ਕੈਂਡੀਡੇਟ ਖੜ੍ਹੇ ਆ ਮ- ਹੈ ਨਾ, ਉਹਦੇ ਵਿੱਚੋਂ ਜਿਹੜੇ ਅਸੀਂ ਮਿਲ ਕੇ ਕੰਮ ਕਰਾਂਗੇ, ਕਿਉਂਕਿ ਸਰਕਾਰ ਜਿਹੜੀ ਆ ਉਹ ਹਰ ਇੱਕ ਨੂੰ ਮੌਕਾ ਦੇਊਗੀ ਆਪਣੇ ਆਪਣੇ ਵਾਰਡ ਦੇ ਵਿੱਚ ਕੰਮ ਕਰਨ ਦਾ ਜਿੱਦਾਂ। ਅਤੇ ਮੈਂ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਬਣੀ ਓ ਆ, ਮੈਂ ਚਾਹੁੰਦੀ ਹਾਂ ਕਿ ਸਾਡੇ ਮਾਲਪੁਰ ਵਿੱਚ ਵੀ ਉਹਨਾਂ ਦੀ ਕਮੇਟੀ ਬਣੇ, ਤਾਂ ਕਿ ਅਸੀਂ ਵੱਧ ਤੋਂ ਵੱਧ ਕੰਮ ਕਰਕੇ ਤਾਂ ਦਿਖਾ ਸਕੀਏ ਔਰ ਸ਼ਹਿਰ ਦਾ ਵਿਕਾਸ ਕਰ ਸਕੀਏ। ਜਿਹੜੀ ਬੇ- ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਆਪਣੇ ਮੁਹੱਲੇ ਦੇ ਵਿੱਚ ਪਾਣੀ ਦੀ ਪ੍ਰੋਬਲਮ ਆ, ਉਹ ਥੋੜ੍ਹੀ ਜਿਹੀ ਮੈਂ ਠੀਕ ਕਰਨੀ ਚਾਹੂੰਗੀ। ਬਾਕੀ ਇੱਦਾਂ ਆ, ਡੋਰ ਟੂ ਡੋਰ ਜਾ ਕੇ ਅਸੀਂ ਪਤਾ ਕਰ ਰਹੇ ਹਾਂ ਕਿਸੇ ਨੂੰ ਕੀ ਪ੍ਰੋਬਲਮ ਆ, ਉਸ ਹਿਸਾਬ ਨਾਲ ਅਸੀਂ ਜਿਹੜੀ ਵੀ ਉਹਨਾਂ ਦੀ ਹੋਊਗੀ ਆਪਾਂ ਸਰਕਾਰ ਦੇ ਅੱਗੇ ਰੱਖਾਂਗੇ ਤੇ ਪੂਰੀ ਵੀ ਕਰ। ਬਿਲਕੁਲ ਜੀ, ਬਿਲਕੁਲ। ਮੇਰੇ ਵਾਰਡ ਦੇ ਜਿਹੜੇ ਲੋਕ ਆ, ਉਹ ਮੈਨੂੰ ਜੋ ਦੱਸ ਰਹੇ ਆ, ਜੋ ਕਰ ਰਹੇ ਆ, ਮੈਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਜ਼ਰੂਰ ਗੌਰਮੈਂਟ ਦੇ ਅੱਗੇ ਰੱਖੂੰਗੀ, ਸਰਕਾਰ ਦੇ ਅੱਗੇ ਜ਼ਰੂਰ ਪੇਸ਼ ਕਰੂੰਗੀ।
ਅਖੀਰ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਵਾਰਡ ਦੇ ਵਾਸੀਆਂ ਨੂੰ ਤੁਸੀਂ?
ਵਾਰਡ ਦੇ ਵਾਸੀਆਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਮੈਨੂੰ ਪਲੀਜ਼ ਮੌਕਾ ਦਿਓ ਜੀ, ਮੈਂ ਤੁਹਾਡੇ ਜਿਹੜੇ ਆ ਪਹਿਲ ਦੇ ਆਧਾਰ 'ਤੇ ਕੰਮ ਕਰਵਾਉਂਗੀ ਅਤੇ ਮੈਂ ਹਰ ਵਰਗ ਦੇ, ਹਰ ਤਬਕੇ ਦੇ ਲੋਕਾਂ ਦੀ ਜੋ ਵੀ ਸਮੱਸਿਆ ਹੋਊਗੀ, ਉਹ ਪਹਿਲ ਦੇ ਆਧਾਰ 'ਤੇ ਮੈਂ ਕਰੂੰਗੀ ਜਿੱਦਾਂ ਹੀ।
ਵੈਸੇ ਜੀ ਮਨਦੀਪ ਕੌਰ ਬੈਂਸ ਵਾਰਡ ਨੰਬਰ ਨੌਂ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨੇ। ਸਾਡਾ ਮੇਨ ਮੁੱਦਾ ਇਹੀ ਹੈ, ਜੋ ਸਾਡਾ ਭਾਈਚਾਰਾ ਸਾਨੂੰ ਡਿਵੈਲਪਮੈਂਟ ਦੇ ਕੰਮ ਦੇ ਲਈ ਪ੍ਰੇਰਿਤ ਕਰੂਗਾ ਜੀ, ਅਸੀਂ ਉਹ ਡਿਵੈਲਪਮੈਂਟ ਸਰਕਾਰ ਦੇ ਨੋਟਿਸ ਲਿਆ ਕੇ ਉਹ ਆਪਣੇ ਭਾਈਚਾਰੇ ਦੀ ਪੂਰੀ ਕਰਾਂਗੇ ਜਿੱਦਾਂ, ਕਿਉਂਕਿ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਲਰੇਡੀ ਹੈਗੀ ਆ, ਬਹੁਤ ਵਧੀਆ ਕੰਮ ਕਰ ਰਹੀ ਆ, ਠੀਕ ਨਹੀਂ? ਅਸੀਂ ਉਹਨੂੰ ਦੇਖਦੇ ਹੋਏ ਅਸੀਂ ਵੀ ਇੱਕ ਇਲੈਕਸ਼ਨ ਲੜਨ ਦਾ ਮਨ ਬਣਾਇਆ ਇਹਦਾ, ਤਾਂ ਕਿ ਅਸੀਂ ਇਹ 'ਚ ਇਲੈਕਟ ਹੋ ਕੇ ਪਰਮਾਤਮਾ ਕਾਮਯਾਬੀ ਦੇਵੇ ਤਾਂ ਅਸੀਂ ਆਪਣੇ ਭਾਈਚਾਰੇ ਦੇ ਕੰਮ ਜ਼ੋਰ ਸ਼ੋਰ ਨਾਲ ਕਰ ਸਕੀਏ।